ਅਮਰੀਕਾ ਤੇ ਚੀਨ ਦੇ ਰਿਸ਼ਤਿਆਂ ਨੂੰ ਜਿਹੜਾ ਉਹ ਲੈ ਕੇ ਜਾਂ ਆਪਸ ਦੇ ਵਿੱਚ ਜਿਹੜਾ ਇੱਕ ਸੋ ਕਾਲਡ ਕੋਲਡ ਵਾਰ, ਸ਼ੀਤ ਜੰਗ ਜਿਹੜੀ ਇਹਨਾਂ ਦੋ ਮੁਲਕਾਂ ਦੇ ਦਰਮਿਆਨ ਚੱਲ ਰਹੀ ਆ, ਉਸ ਨੂੰ ਲੈ ਕੇ। ਇਸ ਮੌਕੇ ਅਤ ਆਧੁਨਿਕ A I chips, ਜਿਹੜੀਆਂ ਐਡਵਾਂਸਡ A I chips ਨੂੰ ਲੈ ਕੇ ਬਹੁਤ ਵੱਡਾ ਜ਼ੋਰ ਜਿਹੜਾ ਉਹ ਦੋਨਾਂ ਮੁਲਕਾਂ ਦਾ ਚੱਲ ਰਿਹਾ ਆ ਵੀ ਕਿਹਦਾ ਕੰਟਰੋਲ ਉਸ ਦੇ ਉੱਤੇ ਜ਼ਿਆਦਾ ਹੋਵੇ। ਅਮਰੀਕਾ ਤੇ ਚੀਨ ਦੇ ਦਰਮਿਆਨ ਇਸ ਟਾਈਮ ਖੜਕੀ ਇਸ ਗੱਲ ਤੋਂ ਵੀ ਪਈ ਆ ਵੀ ਜਿਹੜੇ ਰੇਅਰ ਅਰਥ ਮਿਨਰਲਸ ਆ, ਜਿਨ੍ਹਾਂ ਦੀ ਵਰਤੋਂ ਹੋਣੀ ਆ ਇਹ ਅਤ ਆਧੁਨਿਕ A I chips ਬਣਾਉਣ ਦੇ ਲਈ, ਉਹਨਾਂ ਦੇ ਉੱਤੇ ਕੰਟਰੋਲ ਕਿਸ ਦਾ ਹੋਵੇ। ਚੀਨ ਨੇ ਪਿਛਲੇ ਕੁਝ ਦਹਾਕਿਆਂ ਤੋਂ ਲਗਾਤਾਰ ਬਹੁਤ ਜ਼ਿਆਦਾ ਜਿਹੜੀ ਮਨੀ ਆ ਉਹ ਸਪੈਂਡ ਕੀਤੀ ਉਹਨਾਂ ਮੁਲਕਾਂ ਦੇ ਵਿੱਚ ਜਿਨ੍ਹਾਂ ਨੂੰ ਪਿਛੜੇ ਮੰਨਿਆ ਜਾਂਦਾ ਸੀ, ਪਰ ਉਹਨਾਂ ਦੇ ਕੋਲ ਇਹ ਜਿਹੜੇ ਧਾਤ ਸੀਗੇ, ਇਹ ਮਿਨਰਲ ਸੀਗੇ, ਵੀ ਉੱਥੇ ਉਹਨਾਂ ਦਾ ਕੰਟਰੋਲ ਹੋਵੇ। ਉਸ ਚੀਜ਼ ਦਾ ਜਿਹੜਾ ਪਤਾ ਹੈ ਉਹ ਹੁਣ ਲੱਗ ਰਿਹਾ ਤੇ ਅਮਰੀਕਾ ਹੁਣ ਆਪਣੀ ਜਿਹੜੀ ਜਵਾਬੀ ਕਾਰਵਾਈ ਉਸ ਦੇ ਵਿੱਚ ਕਰ ਰਿਹਾ, ਵੱਖ-ਵੱਖ ਮੁਲਕਾਂ ਦੇ ਨਾਲ ਜਿਹੜੇ ਆ ਉਹ ਡੀਲਸ ਬਣਾ ਰਿਹਾ ਆ। ਪਰ ਹੁਣ ਗੱਲ ਜਿਹੜੀ ਇੱਥੇ ਕਰਦੇ ਆ ਵੀ ਇਹ ਜਿਹੜਾ ਸੰਘਰਸ਼ ਆ ਅਤਿ ਆਧੁਨਿਕ A I chips ਨੂੰ ਜਿਹੜਾ ਲੈ ਕੇ, ਐਡਵਾਂਸਡ A I chips ਨੂੰ ਲੈ ਕੇ ਜੋ ਚੱਲ ਰਿਹਾ ਆ, ਕੀ ਆ ਇਹ ਇਸ ਟਾਈਮ ਜਿਹੜੀ ਸਟਰਗਲ, ਇਹ ਸੰਘਰਸ਼ ਚੱਲ ਕੀ ਰਿਹਾ?
ਹਾਂਜੀ ਹਾਂਜੀ ਸੋ A I chips ਆ ਜਿਹੜੇ, ਕਿਉਂਕਿ ਜਿਹੜੇ ਫਿਊਚਰ ਦੀ ਕੰਪਿਊਟਿੰਗ ਆ ਤੇ A I ਨਾਲ ਜਿਹੜੀ ਕੰਪਿਊਟਿੰਗ ਨੇ ਸਾਡਾ ਹੈਲਥ ਦਾ, ਮਿਲਟਰੀ ਦਾ, ਈਵਨ ਜਿਹੜਾ ਮੀਡੀਆ ਦਾ, ਫਿਲਮ ਮੇਕਿੰਗ ਦਾ, ਸੋ ਇੰਨੇ ਜਿਹੜੇ ਜਿੰਨੇ ਵੀ ਵਾਸਟ ਫੀਲਡ ਨੇ, ਈਵਨ ਮੈਨੂਫੈਕਚਰਿੰਗ ਦਾ, ਕਾਰ ਮੈਨੂਫੈਕਚਰਿੰਗ ਆ, ਟੈਲੀਫੋਨ ਮੈਨੂਫੈਕਚਰਿੰਗ ਹੈਗੀ ਆ ਜਾਂ ਜਿੰਨੇ ਵੀ ਮੈਨੂਫੈਕਚਰਿੰਗਸ ਹੈਗੀਆਂ ਨੇ, ਸੋ ਉਹ ਹੁਣ ਲਗਾਤਾਰ ਇਹ ਹੈ ਕਿ ਵੀ ਸਾਡੀਆਂ ਜਿੱਦਾਂ ਵਾਸ਼ਿੰਗ ਮਸ਼ੀਨਾਂ ਨੇ, ਸਾਡੇ ਇਹ ਜਿਹੜੇ ਏਅਰ ਕੰਡੀਸ਼ਨਸ ਨੇ ਜਾਂ ਟੀਵੀ ਸਕਰੀਨਸ ਨੇ ਜਾਂ ਕੰਪਿਊਟਰ ਸਕਰੀਨਸ ਨੇ, ਇਹ ਸਾਰੀਆਂ ਦੀ ਇੱਕ ਆਪਾਂ ਨਵੀਂ ਜਿਹੜੀ ਹੈਗੀ ਆ, ਹੁਣ ਤੋਂ ਬਾਅਦ ਆਪਾਂ ਇਹਨਾਂ ਵਿੱਚ ਇੱਕ ਬਹੁਤ ਵੱਡੀਆਂ ਤਬਦੀਲੀਆਂ ਦੇਖਣਾ ਸ਼ੁਰੂ ਕਰ ਦਾਂਗੇ। ਸੋ A I ਦੀ ਇਹ ਇੰਪੋਰਟੈਂਸ ਨਾਲ, A I the invention ਦੇ ਨਾਲ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਤੱਕ ਅਸੀਂ ਬਹੁਤ ਹੱਦ ਤੱਕ ਮੈਨੂਅਲੀ ਇਹਨਾਂ ਨੂੰ ਆਪਰੇਟ ਕਰਦੇ ਸੀ, ਚਾਹੇ ਵਾਸ਼ਿੰਗ ਮਸ਼ੀਨ ਆ, ਏਸੀ ਆ, ਸਾਡੇ ਕੰਪਿਊਟਰ ਨੇ ਜਾਂ ਹੋਰ ਜਿੰਨੀਆਂ ਵੀ ਚੀਜ਼ਾਂ ਸਾਡੇ ਆਮ ਘਰਾਂ 'ਚ ਕੰਮ ਆਉਂਦੀਆਂ, ਸਾਡੇ ਆ ਜਿਹੜੇ ਵੈਕਿਊਮ ਕਲੀਨਰਸ ਨੇ, ਇਹ ਸਾਰੇ ਇਹ ਇੱਕ ਬਹੁਤ ਵੱਡੀ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਇੱਕ ਚੇਂਜ ਵਿੱਚ ਨੂੰ ਜਾ ਰਹੇ ਹੈਗੇ। ਇਹਨਾਂ ਵਿੱਚ ਇੱਕ ਨਵੀਂ ਚੇਂਜ ਆਊਗੀ। ਜਸਟ ਤੁਸੀਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਆਵਾਜ਼ ਦੇਣੀ ਹੈਗੀ ਆ ਵੀ ਕਿ ਜਿਹੜੇ ਵੀ ਇਕਵਿਪਮੈਂਟ ਨੂੰ ਦੇਣੀ ਹੈਗੀ ਆ, ਉਹਨੇ ਆਵਾਜ਼ ਤੇ ਤੁਹਾਡੀ ਤੇ ਸਾਰਾ ਕੰਮ ਆਪਣੇ ਆਪ ਕਰਨਾ ਹੈ ਜਿਹੜਾ ਸ਼ੁਰੂ ਕਰ ਦੇਣਾ। ਸੋ ਇੱਕ ਵਾਸਟ ਜਿਹੜੀ ਆ ਚੇਂਜ ਉਹ ਆ ਰਹੀ ਹੈਗੀ ਆ, ਉਹ ਫਿਰ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਆ ਉਸ ਚੇਂਜ ਨੂੰ, ਚਾਹੇ ਰੋਬੋਟ ਮੇਕਿੰਗ ਹੈਗੀ ਆ, ਚਾਹੇ ਜਿੰਨੇ ਵੀ ਵਾਸਟ ਫੀਲਡ ਹੈਗੇ ਨੇ ਨਾ ਉਹਦੇ ਚੋਂ ਉਹਨਾਂ ਨੇ, ਸੋ ਫਿਲਮ ਮੇਕਿੰਗ ਦਾ, ਇਹਦਾ ਸਾਰਾ ਸਾਡੇ ਮੀਡੀਆ ਦਾ, ਟੈਲੀਵਿਜ਼ਨ ਚੈਨਲਾਂ ਦਾ ਤੇ ਤੇ ਦੂਸਰਾ ਹੈਗਾ ਜਿਹੜੀ ਆਪਾਂ ਕਹਿ ਸਕਦੇ ਹਾਂ ਦੂਸਰੀਆਂ ਨਾ ਇੱਕ ਲੈਮੀਨੇਟਡ ਫਿਲਮਾਂ, ਜਿਹਨੂੰ ਐਨੀਮੇਟਡ ਫਿਲਮਾਂ ਸੌਰੀ ਆਪਾਂ ਕਹਿੰਦੇ, ਉਹ ਉਸ ਜਿਹੜੀ ਬਹੁਤ ਸਾਰੇ ਫੀਲਡਸ ਵਿੱਚ ਆਉਣੀ ਹੈਗੀ ਆ।
ਜੀ
ਹੁਣ ਇਹਦੇ ਲਈ ਸੰਘਰਸ਼ ਆ ਜਿਹੜਾ ਉਹ ਚੱਲ ਪਿਆ ਹੋਇਆ ਚਾਈਨਾ ਤੇ ਅਮਰੀਕਾ 'ਚ। ਬੇਸ਼ੱਕ ਯੂਰਪ ਵਿੱਚ ਵੀ ਬਹੁਤ ਸਾਰੀਆਂ ਕੰਪਨੀਆਂ ਜਿਹੜੇ ਰੇਅਰ ਅਰਥ ਮੈਟਲਸ ਹੈਗੇ ਆ ਔਰ ਜਿਹੜੀਆਂ ਐਡਵਾਂਸਡ ਜਿਹੜੀਆਂ A I chips ਆ ਉਹਦੇ ਲਈ ਕਾਰਜ ਕਰ ਰਹੀਆਂ, ਪਰ ਕਿਉਂਕਿ ਵੈ ਯੂਰਪ ਦੀਆਂ ਅਮਰੀਕਾ ਨਾਲ ਕੋਈ ਉਸ ਤਰ੍ਹਾਂ ਦੀ ਦੁਸ਼ਮਣੀ ਵਾਲਾ ਜਾਂ ਉਸ ਤਰ੍ਹਾਂ ਦਾ ਇੱਕ ਰਾਈਵਲ ਵਤੀਰਾ ਨਹੀਂ ਹੈ, ਸੋ ਮੇਨ ਜੰਗ ਹੈ ਜਿਹੜੀ ਚਾਈਨਾ ਔਰ ਅਮਰੀਕਾ ਦੇ ਦਰਮਿਆਨ ਚੱਲ ਰਹੀ ਹੈਗੀ। ਸੋ ਦੋਹਾਂ ਵਿੱਚ ਇਸ ਜਿਹੜੀਆਂ ਮੋਸਟ ਐਡਵਾਂਸਡ A I chips ਹੈਗੀਆਂ ਉਹਨਾਂ ਦੀ ਮੈਨੂਫੈਕਚਰਿੰਗ ਲਈ, ਤੇ ਜਿਹੜਾ ਜਿਹੜਾ ਜਿਸ ਤਰ੍ਹਾਂ ਦੇਖਿਆ ਵੀ ਚੀਨ ਆ ਜਿਹੜਾ ਜੇ ਮੈਨੂਫੈਕਚਰਿੰਗ ਵਿੱਚ ਉਨੀ ਤਕਨੀਕੀ ਮੁਹਾਰਤ ਨਹੀਂ ਹੈ। ਇੱਥੇ ਹੁਣ ਗੱਲ ਸਮਝ ਆਊਗੀ, ਆਪਾਂ ਵਾਰ-ਵਾਰ ਕਹਿੰਦੇ ਆ ਵੀ ਅਮਰੀਕਾ ਬਹੁਤ ਅੱਗੇ ਹੈਗਾ, ਸੋ ਇਸ ਗੱਲਬਾਤ ਤੋਂ ਪਤਾ ਲੱਗੇਗਾ ਵੀ ਅਮਰੀਕਾ ਵਾਕਿਆ ਹੀ ਅੱਗੇ ਹੈਗਾ।
ਜੀ
ਸੋ ਹੁਣ ਜਿਹੜੇ ਤੁਸੀਂ ਜ਼ਿਕਰ ਕਰਿਆ ਹੈਗਾ ਵੀ ਰੇਅਰ ਅਰਥ ਮੈਟਲਸ ਤੇ ਚਾਈਨਾ ਨੇ ਬਹੁਤ ਦੇਰ ਤੋਂ ਕੰਮ ਕਰਨਾ ਸ਼ੁਰੂ ਕੀਤਾ ਹੋਇਆ, ਬਿਲਕੁਲ ਠੀਕ ਹੈਗਾ। ਉਹਨੂੰ ਪਤਾ ਹੈ, ਉਹਨਾਂ ਦੇ ਸਾਇੰਟਿਸਟ ਨੂੰ ਪਤਾ ਸੀਗਾ ਵੀ ਐਡਵਾਂਸਡ ਟੈਕਨੋਲੋਜੀ ਲਈ ਰੇਅਰ ਅਰਥ ਮੈਟਲਸ ਜਿਹੜੇ ਜਿਹੜੇ ਐਡਵਾਂਸਡ ਨਿਵੀਦਾ ਚਿਪਸ ਵਿੱਚ ਯੂਜ਼ ਹੋਣੇ ਆ, ਉਹਨਾਂ ਦੀ ਲੋੜ ਹੋਏਗੀ। ਸੋ ਇਸ ਗੱਲ ਨੂੰ ਸੁਚੇਤ ਸੀ, ਪਰ ਹਾਲੇ ਵੀ ਇਸ ਜਿਹੜੀ ਸਟੋਰੀ ਆ ਆਪਾਂ ਨੂੰ ਵਾਲ ਸਟਰੀਟ ਜਰਨਲ ਨੇ ਕੱਢੀ ਹੈਗੀ ਆ, ਉਦੋਂ ਇਹ ਪਤਾ ਲੱਗਦਾ ਹੈ ਚਾਈਨਾ ਹਾਲੇ ਵੀ ਉਸ ਐਡਵਾਂਸ ਸਟੇਜ ਤੇ ਨਹੀਂ ਪਹੁੰਚਿਆ ਜਿਸ ਐਡਵਾਂਸ ਸਟੇਜ ਤੇ ਅਮਰੀਕਾ ਪਹੁੰਚਿਆ ਹੋਇਆ।
ਠੀਕ ਹੈ
ਸੋ ਇਹਦੇ ਚੋਂ ਘਟਨਾਵਾਂ ਇਹ ਹੋਈਆਂ ਨੇ ਵੀ ਪਿਛਲੇ ਦਿਨੀ, ਮੇਰੇ ਖਿਆਲ ਇੱਕ ਮਹੀਨਾ ਕੋਈ ਹੋਇਆ, ਸੋ ਡੋਨਲਡ ਟਰੰਪ ਨੇ ਐਲਾਨ ਕਰਿਆ ਸੀਗਾ ਵੀ ਜਿਹੜੀਆਂ ਮੋਸਟ ਐਡਵਾਂਸਡ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਚਿਪਸ ਹੈਗੀਆਂ, ਜਿਹੜੀ ਕਿ ਅਮਰੀਕਨ ਕੰਪਨੀ ਨਿਵੀਦਾ ਬਣਾਉਂਦੀ ਹੈਗੀ ਆ। ਸੋ ਨਿਵੀਦਾ ਨੇ ਬਹੁਤ ਸਾਰੀ, ਕਿਉਂਕਿ ਇਹ ਕੋਲੈਬੋਰੇਸ਼ਨ ਹੈਗੀ ਆ ਅਮਰੀਕਨ ਗਵਰਨਮੈਂਟ ਦੇ ਨਾਲ, ਅਮਰੀਕਨ ਮਿਲਟਰੀ ਦੇ ਨਾਲ ਵੀ, ਜਾਂ ਉਹਨਾਂ ਦੀਆਂ ਜਿਹੜੀਆਂ ਵੀ ਸਬਸਿਡਰੀ ਡਿਪਾਰਟਮੈਂਟਸ ਹੈਗੇ ਉਹਦੇ ਰਾਹੀਂ ਸਿਲੀਕਨ ਵੈਲੀਜ਼ ਵਿੱਚ ਸਥਾਪਿਤ ਹੈਗੀ ਆ। ਸੋ ਨਿਵੀਦਾ ਦੀਆਂ ਉਹ ਕਹਿੰਦੇ ਵੀ ਜਿਹੜੀਆਂ ਮੋਸਟ ਐਡਵਾਂਸਡ ਚਿਪਸ ਹੈਗੀਆਂ ਉਹਦਾ ਕੰਟਰੋਲ ਹੈ ਜਿਹੜਾ ਵੈਸਟ ਕੋਲ ਆ, ਖਾਸ ਕਰਕੇ ਅਮਰੀਕਾ ਕੋਲ ਰਹੇਗਾ, ਤੇ ਅਸੀਂ ਉਹਨੂੰ ਕਿਸੇ ਵੀ ਹਾਲਤ ਵਿੱਚ ਆ ਜਿਹੜਾ ਚਾਈਨਾ ਦੇ ਹੱਥ ਨਹੀਂ ਲੱਗਣ ਦੇਵਾਂਗੇ। ਪਰ ਚਾਈਨਾ ਲਗਾਤਾਰ, ਹਾਲਾਂਕਿ ਚਾਈਨਾ ਆਪਣੇ ਤੌਰ ਤੇ ਆਪਣੀ ਮੈਨੂਫੈਕਚਰਿੰਗ ਵਿੱਚ ਵੀ ਕੰਮ ਕਰ ਰਿਹਾ ਹੈ, ਚਾਈਨਾ ਹਾਲੇ ਵੀ ਜਿਸ ਤਰ੍ਹਾਂ ਇਸ ਸਟੋਰੀ ਨੇ ਦੱਸਿਆ ਹੈਗਾ ਵੀ ਚਾਈਨਾ ਉਸ ਐਡਵਾਂਸ ਸਟੇਜ ਤੇ ਨਹੀਂ ਹੈ। ਬੇਸ਼ੱਕ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਬਹੁਤ ਕੁਝ ਇਹ ਆ ਰਿਹਾ ਵੀ ਲੋਕ ਚਾਈਨਾ ਜਾਂਦੇ ਆ, ਚਾਈਨਾ ਦੀ ਡਿਵੈਲਪਮੈਂਟ ਦੀਆਂ ਵੀਡੀਓਜ਼ ਬਣਾ ਕੇ ਸੋਸ਼ਲ ਮੀਡੀਆ ਚੈਨਲਸ ਤੇ ਪਾਉਂਦੇ ਹੈਗੇ ਆ ਵੀ ਬਹੁਤ ਐਡਵਾਂਸਡ ਜਿਹੜਾ ਹੈਗਾ। ਇਹਦੇ ਬੇਸ਼ੱਕ ਉਹ ਕਾਫੀ ਅੱਛੇ ਕਦਮ ਚੁੱਕ ਰਹੇ ਹੈਗੇ ਆ, ਪਰ ਹਾਲ ਦੀ ਘੜੀ ਵੀ ਉਹ ਟੈਕਨੋਲੋਜੀਕਲੀ ਜਿਹੜਾ ਬੇਸਿਕ ਸੈਮੀਕੰਡਕਟਰਸ ਹੈਗੇ ਆ, ਸੋ ਬੇਸਿਕ ਸੈਮੀਕੰਡਕਟਰਸ ਵਿੱਚ ਚਾਈਨਾ ਹੈਗਾ ਜਿਹੜਾ ਓਨਾ ਐਡਵਾਂਸ ਨਹੀਂ ਹੈ ਜਿੰਨਾ ਅਮਰੀਕਾ ਦੇ ਜਿਹੜਾ ਕਰ ਲਿਆ ਹੋਇਆ। ਸੋ ਹੁਣ ਜਦੋਂ ਡੋਨਲਡ ਟਰੰਪ ਨੇ ਇਹ ਐਲਾਨ ਕੀਤਾ ਵੀ ਜਿਹੜੀਆਂ ਮੋਸਟ ਐਡਵਾਂਸਡ A I chips ਹੈਗੀਆਂ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਚਾਈਨਾ ਦੇ ਕੋਲ ਨਾ ਜਾਣ, ਪਰ ਚਾਈਨਾ ਦੀਆਂ ਕੰਪਨੀਆਂ ਨੇ, ਸੋ ਵਾਲ ਸਟਰੀਟ ਜਰਨਲ ਨੇ ਇਹ ਸਟੋਰੀ ਲੀਕ ਕੀਤੀ ਆ ਵੀ ਚਾਈਨਾ ਦੀਆਂ ਕੰਪਨੀਆਂ ਬਾਈ ਹੁੱਕ ਔਰ ਕਰੁੱਕ, ਉਹ ਹੈਗਾ ਵੀ ਆਪਣੀਆਂ ਸਿਸਟਰ ਕੰਪਨੀਆਂ ਖੋਲ ਕੇ ਉਹਨਾਂ ਦੇ ਰਾਹੀਂ ਜਿਹੜਾ ਹੈਗਾ ਇਨਡਾਇਰੈਕਟਲੀ ਬਹੁਤ ਸਾਰੇ ਮੁਲਕਾਂ ਤੋਂ ਜਿਹੜੀ ਹੈਗੀ ਆ ਉਹ ਖਰੀਦ ਰਹੇ ਹੈਗੇ ਆ। ਵਾਲ ਸਟਰੀਟ ਜਰਨਲ ਨੇ ਇਹ ਦੱਸਿਆ ਹੈਗਾ ਵੀ ਜਿਹੜਾ ਜਿਹੜੀਆਂ ਹੁਣ ਜਿਸ ਤਰ੍ਹਾਂ ਅਮਰੀਕਾ ਨੇ ਕੁਝ ਚਾਈਨੀਜ਼ ਕੰਪਨੀਆਂ ਬਲੈਕ ਲਿਸਟ ਕੀਤੀਆਂ ਹੋਈਆਂ, ਸੋ ਉਹ ਬਲੈਕ ਲਿਸਟ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਡਾਇਰੈਕਟ ਨਿਵੀਡਾ ਨਾਲ ਜਾਂ ਹੋਰ ਅਮਰੀਕਾ ਦੀਆਂ ਸਿਲੀਕਨ ਵੈਲੀ ਦੀਆਂ ਕੰਪਨੀਆਂ ਨਾਲ ਜਿਹੜਾ ਹੈਗਾ ਉਹ ਵਪਾਰ ਨਹੀਂ ਕਰ ਸਕਦੀਆਂ।
ਜੀ ਜੀ
ਉਹਨਾਂ ਨੇ ਕੀ ਕੀਤਾ, ਚਾਈਨਾ ਨੇ ਫਿਰ ਇਹ ਕੀਤਾ ਵੀ ਹੋਰ ਵੱਖ-ਵੱਖ ਮੁਲਕਾਂ ਵਿੱਚ, ਜਿੱਦਾਂ ਇੰਡੋਨੇਸ਼ੀਆ ਤੇ ਅਫਰੀਕਨ ਕੰਟੀਨੈਂਟ ਦੀਆਂ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਉਹਨਾਂ ਮੁਲਕਾਂ ਦੀਆਂ ਆਪਣੀਆਂ ਕੰਪਨੀਆਂ ਹੈਗੀਆਂ ਨਾ ਇਸ ਕੰਪਿਊਟਿੰਗ ਮਾਰਕੀਟ ਵਿੱਚ ਆਪਰੇਟ ਕਰ ਰਹੀਆਂ, ਉਹਨਾਂ ਨਾਲ ਅੰਡਰਗਰਾਉਂਡ ਸਮਝੌਤੇ ਕਰਕੇ ਜਿਹੜਾ ਫੇਸ ਵੈਲਿਊ ਤੇ ਉਹ ਵੱਖ-ਵੱਖ ਮੁਲਕਾਂ ਦੀਆਂ ਕੰਪਨੀਆਂ ਆਪਰੇਟ ਕਰਦੀਆਂ, ਉਹ ਇਕਵਿਪਮੈਂਟ ਲੈ ਲੈਂਦੀਆਂ ਤੇ ਉਹ ਫਿਰ ਸਬਸਿਡਰੀ ਜਿਹੜੀ ਕੰਪਨੀਆਂ ਚਾਈਨਾ ਦੀਆਂ ਹੈਗੀਆਂ ਉਹਨਾਂ ਨੂੰ ਜਿਹੜੀ ਹੈਗੀ ਆ ਉਹ ਟੈਕਨੋਲੋਜੀ ਚਲੇ ਜਾਂਦੀ ਹੈਗੀ।
ਹੂੰ ਹੂੰ
ਸੋ ਹੁਣ ਜਿਹੜਾ ਹੈਗਾ ਇਹਨਾਂ ਨੇ ਵਾਲ ਸਟਰੀਟ ਜਰਨਲ ਨੇ ਜਿਹੜੀ ਹੈਗੀ ਆ ਸਟੋਰੀ ਕੱਢੀ ਹੈਗੀ ਆ ਵੀ ਇੰਡੋਨੇਸ਼ੀਆ ਦੀ ਰਾਜਧਾਨੀ ਜਕਾਰਤਾ ਵਿੱਚ ਇੱਕ ਇੱਕ ਕੰਪਨੀ ਦਾ ਉਹਨਾਂ ਨੇ ਜ਼ਿਕਰ ਕਰਿਆ ਹੈਗਾ, ਜਿਹੜੀ ਇੱਕ ਸਕੂਲ ਦੇ ਕੰਪਲੈਕਸ ਦੇ ਲਾਗੇ ਖੁੱਲੀ ਹੋਈ ਹੈ। ਸੋ ਉਸ ਸਕੂਲ ਕੰਪਲੈਕਸ ਦੇ ਨਾਲ ਖੁੱਲੀ ਹੋਈ ਕੰਪਨੀ ਹੈ ਜਿਹੜੀ ਮੇਨਲੀ ਉਹ ਇਹ ਸ਼ੋਅ ਕਰ ਰਹੀ ਹੈਗੀ ਆ ਵੀ ਅਸੀਂ ਇੰਡੋਨੇਸ਼ੀਆ ਦੇ ਕੰਪਿਊਟਿੰਗ ਸੈਟਅਪ ਤੇ ਇੱਥੋਂ ਦੇ ਟੈਕਨੋਲੋਜੀਕਲ ਸੈਟਅਪ ਲਈ ਕੰਮ ਕਰ ਰਹੇ ਹੈਗੇ ਆ। ਪਰ ਉਹ ਉਸ ਕੰਪਨੀ ਦਾ ਕੁਝ ਸ਼ੇਅਰ ਆ ਜਿਹੜੇ ਲਗਭਗ ਪੱਚੀ ਪਰਸੈਂਟ ਸ਼ੇਅਰ ਆ ਜਿਹੜੇ ਉਹ ਚਾਈਨਾ ਦੀ ਇੱਕ ਕੰਪਨੀ ਕੋਲ ਨੇ।
ਅੱਛਾ। ਸੋ ਤੁਸੀਂ ਮਤਲਬ ਇਹ ਆ ਵੀ ਇਸ ਤਰੀਕੇ ਦੇ ਨਾਲ ਸਮਗਲਿੰਗ ਕਰ ਰਹੀ ਹੈ A I chips ਦੀ।
ਹਾਂ, ਇਹ ਇਹ ਸਮਗਲਿੰਗ ਹੋ ਰਹੀ ਹੈਗੀ ਆ, ਇਹ ਸਮਗਲਿੰਗ ਹੈਗੀ। ਸੋ ਚਾਈਨਾ ਵਾਲ ਸਟਰੀਟ ਜਰਨਲ ਦੀ ਸਟੋਰੀ ਦੇ ਹਿਸਾਬ ਨਾਲ ਵੀ ਇੱਕ ਚਾਈਨਾ ਸਮਗਲਿੰਗ ਦਾ ਰਿੰਗ ਚਲਾ ਰਿਹਾ, ਉਹ ਆਸਟ੍ਰੇਲੀਆ ਵਿੱਚ ਚਲਾ ਰਿਹਾ, ਉਹ ਕੰਬੋਡੀਆ ਵਿੱਚ ਚਲਾ ਰਿਹਾ, ਉਹ ਜਕਾਰਤਾ ਵਿੱਚ ਚਲਾ ਰਿਹਾ ਤੇ ਹੋਰ ਬਹੁਤ ਸਾਰੇ ਈਵਨ ਕੁਝ ਵੈਸਟਰਨ ਕੰਟਰੀਜ਼ ਵਿੱਚ ਵੀ ਚਾਈਨਾ ਦੀਆਂ। ਜਿਸ ਤਰ੍ਹਾਂ ਤੁਸੀਂ ਦੇਖੋ ਨਾ ਵੀ ਉਹ ਹੁਣ ਫੇਸ ਵੈਲਿਊ ਤੇ ਜਿਹੜੀ ਬੇਸਿਕ ਕੰਪਨੀ ਚਾਈਨਾ 'ਚ ਬੈਠੀ ਆ, ਉਹ ਉਹ ਕੰਪਨੀ ਬਲੈਕ ਲਿਸਟ ਹੋਈ ਆ, ਉਸ ਕੰਪਨੀ ਨਾਲ ਲਿੰਕ ਕਰਦੀਆਂ ਤਿੰਨ ਚਾਰ ਕੰਪਨੀਆਂ ਜਿਹੜੀਆਂ ਬ੍ਰਾਂਚੇਸ ਆ ਜਿਹੜੀਆਂ ਉਹ ਖੋਲ੍ਹੀਆਂ ਹੋਈਆਂ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਉਹਦੀ ਐਕਚੁਅਲ ਜਿਹੜੀ ਲਾਈਨ ਆ ਉਹ ਕਿੱਥੇ ਮਿਲਦੀ ਹੈਗੀ ਜਾ ਕੇ।
ਹਾਂ ਹਾਂ ਕਿੱਥੇ ਮਿਲਦੀ।
ਉਹ ਕੰਪਨੀਆਂ ਫਿਰ ਜਿਹੜੀਆਂ ਹੈਗੀਆਂ ਉਹ ਕਤਰ ਨਾਲ ਵੀ, ਕਤਰ ਵਿੱਚ ਵੀ ਇੱਕ ਕੰਪਨੀ ਦਾ ਜ਼ਿਕਰ ਆਇਆ ਵੀ ਕਤਰ ਦੀ ਕੰਪਨੀ ਨਾਲ ਵੀ ਲਿੰਕ ਹੈਗੇ ਨੇ। ਸੋ ਇਸ ਤਰ੍ਹਾਂ ਜਿਹੜਾ ਚਾਈਨਾ ਹੈਗਾ ਸਟੈਪ ਬਾਏ ਸਟੈਪ ਆ ਜਿਹੜਾ ਬਹੁਤ ਸਾਰੀਆਂ ਕੰਪਨੀਆਂ ਦੀ ਵੈਬ ਬਣਾ ਕੇ ਉਹਨਾਂ ਦੇ ਰਾਹੀਂ ਜਿਹੜਾ ਹੈਗਾ ਉਹ ਚੁਣ ਲਿਆ ਹੈਗਾ। ਸੋ ਅੱਗੇ ਜਦੋਂ ਸਵਾਲ ਹੋਰ ਆਉਣਗੇ ਤਾਂ ਉਹਦੇ ਵਿੱਚ ਆਪਾਂ ਡਿਸਕ੍ਰਿਪਸ਼ਨ ਆ ਜਿਹੜੀ ਉਹ ਜ਼ਿਆਦਾ ਦੇ ਦਿਆਂਗੇ।
ਹੂੰ।